ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਮੋਗੇ ਜ਼ਿਲ੍ਹੇ ਦੇ ਪਿੰਡ ਬਘੇਲੇ ਦੇ ਵਿੱਚ। ਬਘੇਲੇ ਪਿੰਡ ਦੇ ਵਿੱਚ ਆ ਤੇ ਆਪਾਂ ਹੈਗੇ ਆ ਬਾਈ ਬਗੜੇ ਵੀਰ ਕੇ ਘਰੇ। ਭਰਾ ਦਾ ਵਪਾਰ ਦਾ ਕੰਮ ਆ। ਜਾਨਵਰ ਬਾਈ ਦੇ ਕੋਲੇ ਅੱਜ ਇੱਕ ਆ ਜਰਸੀ ਮਿੱਤਰੋ ਟੌਪ, ਠੀਕ ਆ, ਸੂਣ ਵਾਲੀ ਆ। ਕਿੰਨੇ ਦਿਨਾਂ ਦੀ ਕੱਚੀ ਆ, ਕਿੰਨੇ ਦੁੱਧ ਦੀ ਮਾਲਕਣ ਰਹੀ ਆ, ਕੀ ਇਹਦਾ ਰੇਟ ਆ, ਕੀ ਇਹਦਾ weight ਆ, ਸਾਰੀ ਜਾਣਕਾਰੀ ਲੈ ਲੈਂਦੇ ਆ। ਬਗੜੇ ਬਾਈ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ ਜੀ।
ਸਿਹਤਾਂ ਦੇ ਪਰਿਵਾਰ?
ਬਹੁਤ ਵਧੀਆ ਜੀ।
ਅੱਛਾ, ਅੱਜ ਜਰਸੀ ਵਿਖਾਉਣੀ ਇੱਕ ਆਪਾਂ, ਹਨਾ?
ਹਾਂਜੀ ਹਾਂ।
ਇਹਦੀ ਕੀ ਡਿਟੇਲ ਆ ਵੀਰੇ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ ਇਹਨੇ ਸੂਣਾ ਵਾ?
ਹਾਂਜੀ ਹਾਂ।
ਕਿੰਨੇ ਦਿਨ ਬਾਕੀ ਆ ਵੀਰੇ ਇਹਦੇ?
ਇਹਦੇ ਪਏ ਅੱਠ ਦਿਨ ਬਾਕੀ।
ਅੱਠ ਦਿਨ ਬਾਕੀ ਆ।
ਹਾਂਜੀ।
ਕਿੰਨਾ ਦੁੱਧ ਦਾ ਰਿਕਾਰਡ ਦੱਸਿਆ ਇਹਦਾ?
ਇਹਦਾ ਪਹਿਲੇ ਸੂਏ ਦਾ ਸੋਲਾਂ ਕਿਲੋ ਦਾ।
ਠੀਕ ਆ ਵੀਰੇ, ਐਤਕੀ ਦੇ ਦੂਗੀ ਸੋਲਾਂ ਸਤਾਰਾਂ ਤੋਂ ਵੈੜ ਯਾਰ, ਹਨਾ?
ਹਾਂਜੀ ਹਾਂ, ਆਪਾਂ ਉਨਾ ਹੀ ਕਹਿਣਾ, ਵੱਧ ਨਹੀਂ ਕਹਿਣਾ।
ਨਹੀਂ ਨਹੀਂ, ਸਹੀ ਆ। ਥਣ ਲੇਵਾ ਬਹੁਤ ਚੰਗਾ ਲੱਗਾ ਬਾਈ।
ਹਾਂਜੀ ਹਾਂ।
ਹੂੰ, ਸੀਲ ਠੰਡੀ ਵੀ ਆ, ਹਨਾ?
ਹਾਂਜੀ ਹਾਂ।
ਦਿਨ ਕਿੰਨੇ ਪਏ ਆ ਹਜੇ ਬਾਈ?
ਦਿਨ ਅੱਠ ਕਿਹਾ ਉਹਨਾਂ ਨੇ।
ਹਟ ਲੈ ਜੂਗੀ, ਬਣੂਗੀ ਬਹੁਤ ਥੱਲੋਂ ਫਿਰ, ਹਨਾ?
ਹਾਂਜੀ ਹਾਂ।
ਹੂੰ, ਲੈ ਵੀ ਦੀ ਮੂੰਹ ਮਾ ਵਿਖਾਈ ਕਰਾ ਦੀ ਇਹਦਾ ਕਰਮ ਵਾਲੀ ਦਾ। ਗਾਂ ਚੰਗੀ ਆ ਬਈ ਬਗੜੇ ਦੀ। ਤੇ ਬਗੜੇ ਬਈ ਕੀ ਰੇਟ ਰਹੂਗਾ ਵੀਰੇ?
ਰੇਟ ਇਹਦਾ ਪਚਵੰਜਾ ਹਜ਼ਾਰ।
ਮਾਣ ਤਾਣ ਵਿੱਚੋਂ ਕਿੰਨਾ ਕਰ ਦੇਗਾ?
ਮਾਣ ਤਾਨ ਕਰਾਂਗੇ।
ਹਾਂ, ਖੁੱਲ ਕੇ ਲੋਹੜੀ ਮਾਘੀ ਆ।
ਹਾਂ ਨਹੀਂ, ਬਵੰਜਾ ਹਜ਼ਾਰ ਦੀ ਦੇ ਦਾਂਗੇ।
ਹਾਂ, ਬਸ ਠੀਕ ਆ। ਨੰਬਰ ਦੱਸੀ ਕਰਾ ਦੇ, ਕਿਹੜੇ ਤੇ ਗੱਲ ਕਰੀਏ?
ਅਠਾਨਵੇਂ ਇੱਕ ਉਣੰਜਾ ਇੱਕੀ ਪੰਜ ਬੱਤੀ।
ਹਾਂ, ਇੱਕ ਵਾਰੀ ਹੋਰ ਆਉਣ ਦੇ।
ਅਠਾਨਵੇਂ ਇੱਕ ਉਣੰਜਾ ਇੱਕੀ ਪੰਜ ਬੱਤੀ, ਇੱਕ ਬਾਹਠ ਅੱਠ ਛਿਆਲੀ ਅਠਾਹਠ ਇੱਕ ਸਤਾਹਠ।
ਹਾਂ, ਕੱਢ ਜੀ, ਇਹ ਵੀ ਦੁਬਾਰਾ ਬੋਲਦੇ ਫਿਰ ਇਹ ਵੀ।
ਬਾਹਠ ਅੱਠ ਛਿਆਲੀ ਅਠਾਹਠ ਇੱਕ ਸਤਾਹਠ।
ਹਾਂ, ਹੁਣ ਤੋਰ ਦੇ ਇਹਨੂੰ, ਕੱਢ ਦੇ ਬਾਹਰ ਨੂੰ। ਲੈ ਵੀ ਮਿੱਤਰੋ, ਦੂਜਾ ਸੂਆ ਵੈੜ ਆ, ਸੂਣ ਵਾਲੀ ਆ, ਹਫਤੇ ਦੀ ਕੱਚੀ ਆ, ਥੱਲੋਂ ਬੜੀ ਚੰਗੀ ਆ ਮਿੱਤਰੋ। ਥਣ ਥਣ ਬਹੁਤ ਚੰਗਾ ਲੱਗਾ, ਤੋਰ ਤਾਰ ਦੀ ਮਜ਼ਬੂਤ ਆ ਕਰਮ ਵਾਲੀ, ਮੂੰਹ ਮਾਂ ਦੀ ਬਹੁਤ ਸੋਹਣੀ ਆ। ਲੈ ਜਾ ਵੀ ਪਕੜੇ ਵੀਰੇ, ਕੱਢ ਦੇ। ਤੇ ਹੁਣ ਇਹਦਾ ਢਾਂਚਾ, ਇਹਦਾ ਸਰੀਰਕ ਬਣਤਰ ਦੇਖ ਲਿਓ ਬਾਈ। ਭਾਅ ਬਿਲਕੁਲ ਗਾਂ ਦੇ ਹਿਸਾਬ ਨਾਲ ਲੋਟ ਆ। ਤੇ ਬਾਕੀ ਬਾਈ ਤੁਹਾਨੂੰ ਜੱਚਣਾ ਚਾਹੀਦਾ, ਮੈਨੂੰ ਤਾਂ ਗਿਆ ਵਾ ਜੱਚ। ਤੇ ਆਹ ਵੇਖੋ ਵੀਰੇ, ਠੀਕ ਆ। ਹੁਣ ਇਹਦਾ ਲੇਵਾ, ਅਡਰ ਦੀ ਕੁਆਲਿਟੀ ਲਿਆ ਬਾਈ, ਮੋੜ ਲਿਆ ਵੀਰੇ। ਖੁੱਲੀ ਡੁੱਲੀ ਗਾਂ, ਪੇਟ ਵਾਲੀ ਗਾਂ ਵਾ। ਦੁੱਧ ਪੰਦਰਾਂ ਸੋਲਾਂ ਕਿਲੋ ਟੌਰਾਂ ਨਾਲ ਦਈ ਜਾਊਗੀ। ਤੇ ਬਾਕੀ ਬਾਈ ਉਂਝ ਵੀ ਥਣ ਲੇਵੇ ਵਾਲੀ ਆ, ਕੋਈ ਲਿੱਸੀ ਫਿੱਕੀ ਆ ਉਨੀ ਇੱਕੀ। ਬਾਕੀ ਗਾਂ ਦੇ ਵਿੱਚ ਕੋਈ ਹੱਥ ਧਰਾ ਨਹੀਂ ਹੈਗਾ, ਫਿੱਕੀ ਜ਼ਰੂਰ ਆ ਥੋੜੀ ਜੀ। ਤੇ ਬਾਕੀ ਬਈ ਐਵੇਂ ਨਹੀਂ ਹੈਗਾ, ਨਜਾਇਜ਼ ਹੀ ਆ, ਐਨ ਵਧੀਆ ਚਮਕ ਦਮਕ ਦੇ ਵਿੱਚ ਆ। ਥੋੜਾ ਜਿਹਾ ਅੰਗ ਪਤਲਾ ਦਿਖਾਉਂਦੀ ਆ, ਹੋਰ ਕੋਈ ਗੱਲ ਨਹੀਂ ਕਰਮ ਵਾਲੀ ਨੂੰ। ਤੇ ਬਈ ਇਹੋ ਜੀ ਦੁੱਧ ਵਾਲੀ ਗਾਂ ਆ ਨਾ ਜਿਹੜੀ, ਉਹ ਰਾਜੀ ਘੱਟ ਹੁੰਦੀ ਹੁੰਦੀ ਆ, ਮੰਨਣੀ ਪੈਣੀ ਹੈ ਗੱਲ, ਦੁੱਧ ਵਾਲੀ ਗਾਂ ਵਾ ਇਹ। ਤੇ ਨੰਬਰ ਦੱਸਤਾ ਸਕਰੀਨ ਦੇ ਉੱਤੇ, ਰੇਟ ਪਚਵੰਜਾ ਹਜ਼ਾਰ ਬਵੰਜਾ ਹਜ਼ਾਰ ਦੀ ਦੇਣੀ ਆ, ਵਿੱਚੋਂ ਥੋੜਾ ਬਹੁਤਾ ਲਾਡ ਪਿਆਰ ਤੁਹਾਡਾ ਹੋ ਸਕਦਾ, ਬਲੀ ਦਾ ਕਰਤਾ। ਨੰਬਰ ਸਕਰੀਨ ਦੇ ਉੱਤੇ ਆ, ਪਿੰਡ ਬਘੇਲਾ, ਕਰ ਦਿਓ ਵਿਹਲਾ।